ਸਤਿ ਸ੍ਰੀ ਅਕਾਲ ਬਾਬਿਓ, ਕਿਵੇਂ ਹੋ? ਅੱਜ ਤੁਹਾਨੂੰ ਆਪਾਂ ਲੈ ਕੇ ਚੱਲਾਂਗੇ ਕਪਾਲ ਮੋਚਨੇ। ਆ ਤੁਹਾਨੂੰ ਘੁਮਾਵਾਂਗੇ ਕਪਾਲ ਮੋਚਨਾ। ਪਹਿਲਾ ਦਿਨ ਆਪਾਂ 5 ਦਿਨ ਰਹਾਂਗੇ ਉੱਥੇ, ਗੁਰਪੁਰਬ ਵਾਲੇ ਦਿਨ ਮੁੜ ਕੇ ਆਵਾਂਗੇ। ਓਨੇ ਦਿਨ ਸੇ ਡੇਲੀ ਜੋ ਵੀ ਬਲੌਗ ਆਪਣਾ ਆਊਗਾ, ਇਹੀ ਚੈਨਲ ਤੇ ਆਊਗਾ। ਇਹ ਬਲੌਗ ਆਪਾਂ ਸ਼ੁਰੂ ਕੀਤਾ 1 ਤਰੀਕ ਨੂੰ। ਇਹ ਤੁਹਾਨੂੰ 1 ਤਰੀਕ ਨੂੰ ਸ਼ਾਮ ਨੂੰ ਮਿਲ ਜੂਗਾ। ਬਾਕੀ ਤੁਹਾਨੂੰ ਮਿਲਦੇ ਹਾਂ ਰਸਤੇ 'ਚ ਕੀ ਕੁਛ ਹੁੰਦਾ, ਸ਼ਾਮ ਨੂੰ ਪਹੁੰਚਾਂਗੇ। ਸੱਬਾ ਖੈਰ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਹੋਰ ਵੀਡੀਓ ਦੇਖਣ ਨੂੰ। Thank you guys, love you.
ਤੂੰ ਬੇਅੰਤ ਕਿੱਥੇ ਆ ਓਏ?
ਬਾਬਿਓ ਤਿਆਰ ਨੇ ਮੁੰਡੇ, ਟੈਂਪੂ 'ਚ ਬਹਿ ਗਏ, ਸਮਾਨ ਸਮੂਨ ਲੱਦਤਾ, ਤੁਰ ਪਏ। ਗਰਮੀ ਬਹੁਤ ਹੈਗੀ ਬਾਬਿਓ। ਮਿਲਦੇ ਆ ਤੁਹਾਨੂੰ ਗਾਹਾਂ ਜਾ ਕੇ ਥੋੜਾ ਜਿਹਾ। ਬਾਬੇ ਰਾਜਪੁਰੇ ਪਹੁੰਚਣ ਵਾਲੇ ਆਗੇ। ਮੁੰਡੇ ਵੀਡੀਓ ਵੂਡੀਓ ਫੁੱਲ ਬਣਾ ਰਹੇ ਨੇ, ਆਪਦੀ ਇੰਜੋਏ ਕਰ ਰਹੇ ਨੇ। ਬੰਦੇ ਰੈਸਟ ਕਰ ਰਹੇ ਨੇ, ਕਹਿੰਦੇ ਫੇਰ ਉੱਠਾਂਗੇ। ਰਾਜਪੁਰੇ ਪਹੁੰਚਣ ਵਾਲੇ ਹੈਗੇ, ਮੈਂ ਰੋਡ ਤੇ ਹੈਗੇ, ਕੋਲ ਬ੍ਰਿਜ ਤੇ ਆ ਬਾਬਿਓ, ਬ੍ਰਿਜ ਤੇ ਆ। ਤੁਸੀਂ ਤਾਂ ਕਦੇ ਦੇਖਿਆ ਨਹੀਂ ਹੋਣਾ ਬ੍ਰਿਜ, ਦੇਖ ਲਓ ਇਹ ਜਾਂਦਾ। ਥੋੜਾ ਪਏ ਸੀ, ਹੁਣੀ ਉੱਠੇ ਆ ਬਾਬਿਓ। ਰਾਜਪੁਰੇ ਪਹੁੰਚਣ ਵਾਲੇ ਆ, ਬਸ ਰਾਸਤੇ ਚ ਆਗੇ। ਬਾਕੀ ਅਪਡੇਟ ਤੁਹਾਨੂੰ ਗਾਹਾਂ ਜਾ ਕੇ ਦੇਵਾਂਗੇ। ਰਾਜਪੁਰੇ ਪਹੁੰਚਣਾ। ਬਾਬੇ ਆਪਾਂ ਟੋਲ ਪਲਾਜ਼ੇ ਤੇ ਪਹੁੰਚ ਗਏ, ਟੋਲ ਪਲਾਜ਼ਾ ਦੀਂਦਾ ਮਗਰੋਂ, ਟੋਲ ਪਲਾਜ਼ੇ ਤੇ ਪਹੁੰਚ ਗਏ ਬਾਬੇ ਆਪਾਂ। ਰੈਸਟ ਕਰ ਰਹੇ ਨੇ ਨੌਜਵਾਨ, ਉੱਧਰ ਮੂਤ ਮਾਤ ਕਰਨ ਗਏ ਨੇ ਉਹਦੇ ਨੌਜਵਾਨ, ਰਾਸ਼ਨ ਪਾਣੀ ਕਰ ਰਹੇ ਨੇ ਉਹ ਆਪਦਾ ਉਹਦੇ ਕੰਮ ਪੂਰਾ ਓਕੇ ਮਾਹੌਲ ਬੇਬੀ। ਬਸ ਤਿਆਰ ਆ ਬਾਬੇ, ਪਹੁੰਚਣ ਵਾਲੇ ਆਗੇ ਆਪਾਂ। ਬਾਕੀ ਤੁਹਾਨੂੰ ਉੱਥੇ ਆ ਕੇ ਦਿਖਾਵਾਂਗੇ, ਮਨੋਰੰਜਨ ਕਰਾਵਾਂਗੇ। ਸੇਵਾ ਲਈ ਨੌਜਵਾਨ ਜਾ ਰਹੇ ਨੇਗੇ, ਉਹ ਟਰੈਕਟਰ ਵੀ ਆ ਰਿਹਾ ਹੈਗਾ ਮਗਰ ਬਾਬੇ। ਉਹ ਅੰਬਾਲੇ ਪਹੁੰਚ ਗਏ ਚੁੱਕੇ ਆਂਗੇ। ਨੌਜਵਾਨ ਭਰਪੂਰ ਖੁਸ਼ ਪੂਰੇ, ਕੈਮਰਾ ਸਾਫ਼ ਕਰ ਲਈਂ ਮਾੜਾ ਜਿਹਾ। ਨੌਜਵਾਨ ਪੂਰੇ ਖੁਸ਼ ਨੇ, ਅੰਬਾਲੇ ਪਹੁੰਚ ਚੁੱਕੇ ਆ। ਅੰਬਾਲਾ ਲੰਘ ਗਏ ਬਾਬੇ, ਉਹ ਲੰਗਰ ਵਾਲੇ ਮਿਲਣ ਲੱਗ ਗਏ ਵੀਰਾਂ ਦੇ, ਲੰਗਰ ਲੈ ਕੇ ਜਾਂਦੇ ਲੰਗਰ ਲਾਉਣ।
ਉਹ ਕਾਲੇ
ਮਗਰ ਦੇਖੋ ਆਉਂਦੇ ਨੇ।
ਅੱਛਾ।
ਰਾਹ ਦੇਖੋ ਕਿੰਨਾ ਖਰਾਬ ਆ। ਬੱਸਾਂ ਇਹੋ ਜਿਹੀਆਂ ਚੱਲਦੀਆਂ ਨੇ ਟੁੱਟੀਆਂ, ਆਪਣੇ ਤਾਂ ਬਹੁਤ ਸੋਹਣੀਆਂ ਨੇ। ਰੋਡ ਬਹੁਤ, ਇਹ ਸਾਲਾ ਰੋਡ ਹੀ ਬਵਾਸੀਰ ਹੈ ਬਾਈ। ਪਹੁੰਚਣ ਵਾਲੇ ਆ ਬਾਬਿਓ, ਆ ਗਏ ਕੋਲ ਹੀ। ਜਾਮ ਲੱਗਿਆ ਹੋਇਆ। ਉੱਧਰ ਨੂੰ ਮੁੜਨਾ ਆਪਾਂ। ਬਹੁਤ ਭੀੜ ਹੋ ਗਈ ਬਾਬਿਓ, ਜਾਣ ਨਹੀਂ ਦਿੰਦੇ ਇੱਥੇ, ਆਪਾਂ ਇੱਧਰ ਨੂੰ ਜਾਣਾ ਗਾ। ਜਾਮ ਲਾਈ ਬੈਠੇ ਨੇ ਚੋਬਰ। ਇਹ ਕਹਿੰਦੇ ਜਾਣਾ ਨਹੀਂ ਤੁਸੀਂ ਇੱਧਰ ਨੂੰ, ਕਹਿੰਦੇ ਅਸੀਂ ਇੱਧਰ ਨੂੰ ਜਾਣਾ ਗਾ, ਇੱਧਰ ਨੂੰ। ਇਹ ਕਹਿੰਦਾ ਇੱਧਰ ਨੂੰ ਜਾਓ, ਇੱਧਰ ਹੀ ਦੂਰ ਬਾਹਲਾ ਪਊਗਾ। ਉਹ ਗਏ ਬਾਬੇ, ਉਹ ਬੰਦੇ ਇਕੱਠੇ ਹੋ ਕੇ, ਦੇਖਦੇ ਆ ਕੀ ਬਣਦਾ, ਜਾਣ ਦੇਣਗੇ ਕਿ ਨਾ।
ਜਾਣ ਨਹੀਂ ਦਿੰਦੇ। ਨਾਕਾ ਖੜਾ ਲਿਆ ਬਾਬੇ, ਉਹ ਨੌਜਵਾਨਾਂ ਨੇ ਕੱਢਤੀਆਂ ਗੱਡੀਆਂ ਸਾਰੀਆਂ। ਚਲੋ ਆਜੋ, ਆਜੋ, ਆਜੋ। ਬੋਲੇ ਸੋ ਨਿਹਾਲ। ਬਾਬਿਓ ਕਿਵੇਂ ਹੋ, ਕੀ ਹਾਲ ਚਾਲ ਆ ਯਾਰ? ਹੁਣੀ ਪਹੁੰਚ ਗਏ ਕਿੱਥੇ? ਕਪਾਲ ਮੋਚਨੇ। ਤੰਬੂ ਤੁੰਬੂ ਲੈਨੇ ਆ ਬਾਬੇ, ਉਹ ਮੁੰਡੇ ਹੁੰਦੇ ਨੇ ਰੈਡੀ ਆ, ਤੰਬੂ ਲਵਾਂਗੇ ਇੱਥੇ ਪਾਵੇਂਗਾ। ਹੁਣੀ ਪਹੁੰਚਾਂਗੇ, ਪਹੁੰਚ ਗਏ। ਰੋਟੀ ਪਾਣੀ ਛਕਾਂਗੇ, ਫਿਰ ਮਿਲਦੇ ਆ ਤੁਹਾਨੂੰ, ਦਿਖਾਉਣੇ ਆ ਮਾਹੌਲ। ਇਹ ਆ ਬਾਬਿਓ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਮੰਦਿਰ। ਕਪਾਲ ਮੋਚਨੇ ਜਿਹੜਾ ਮੰਦਿਰ ਬਣਿਆ ਹੋਇਆ ਹੈਗਾ, ਗੁਰਦੁਆਰਾ ਜਾਣੀ ਕਿ, ਇਹ ਇੱਥੇ ਹੈਗਾ। ਉਹ ਉੱਥੇ ਹੈਗਾ, ਦਿਖਾਉਣੇ ਆ ਤੁਹਾਨੂੰ। ਘਰ ਤੇ ਬਾਬੇ ਉਹ ਪਹਿਲਾਂ ਨਾਲੋਂ ਇਹ ਬਹੁਤ ਸੋਹਣਾ ਬਣਾਤਾ। ਆ ਦੇਖੋ ਗੁਰਦੁਆਰਾ ਸਾਹਿਬ। ਨੌਜਵਾਨ ਲਿਆਂਦੇ ਮੱਥਾ ਟਿਕਾਉਣ ਆਦੇ। ਪੂਰਾ ਵਧੀਆ ਬਣਾਤਾ। ਹਾਲੇ ਤਾਂ ਬਾਬੇ ਉਹ ਹੈਗਾ, ਸੀੜੀ ਹੈਗੀ, ਇੰਨਾ ਮਾਹੌਲ ਭਖਿਆ ਨਹੀਂਗਾ, ਹੌਲੀ ਹੌਲੀ ਭਖੂਗਾ। ਆਹ ਤਾਂ ਹੁਣ ਬਹੁਤ ਖੁੱਲ੍ਹਾ ਹੈਗਾ, ਦੇਖੀਏ ਭਰ ਜੂਗਾ ਸਾਰਾ। ਖਿਲੌਣੇ ਖਿਲੌਣੇ ਮਿਲਦੇ ਨੇ ਵਾਧੂ। ਲੈਣਾ ਕੁਛ ਦਵਾ ਦਈਏ ਤੁਹਾਨੂੰ। ਇਹ ਆ ਬਾਬੇ ਉਹ ਤਲਿਆ। ਇਹੋ ਜਿਹੇ ਕਿੰਨੇ ਤਲਿਆ ਨੇ? ਪੰਜ ਨੇ ਕਿ ਤਿੰਨ ਨੇ? ਚਾਰ, ਚਾਰ ਤਲਿਆ ਨੇ। ਚਾਰਾਂ ਵਿੱਚ ਨਹਾਉਣ ਕਰਨਾ ਹੁੰਦਾ। ਇਹਦੇ ਵਿੱਚੋਂ ਨਹਾ ਕੇ ਦੂਜੇ 'ਚ ਜਾਣਾ, ਦੂਜੇ 'ਚ ਨਹਾ ਕੇ ਤੀਜੇ 'ਚ, ਤੀਜੇ 'ਚ ਨਹਾ ਕੇ ਚੌਥੇ 'ਚ। ਤੇ ਮੇਲਾ ਬਹੁਤ ਵੱਡਾ ਹੈਗਾ, ਤੁਹਾਨੂੰ ਹੌਲੀ ਹੌਲੀ ਘੁਮਾਵਾਂਗੇ। ਇਹ ਤਲਿਆ ਨੇ। ਹਨੇਰਾ ਹੋ ਗਿਆ, ਅੱਜ ਅਸੀਂ ਪਹੁੰਚੇ ਹਾਂ ਹੁਣੀ ਹੁਣੀ, ਬਾਅਦ ਚੋਂ ਤੁਹਾਨੂੰ ਸਾਰਾ ਮਨੋਰੰਜਨ ਕਰਾਵਾਂਗੇ ਹੌਲੀ ਹੌਲੀ। ਕੱਲ੍ਹ ਨੂੰ ਡੇ 2 ਹੋ ਜੂ ਆਪਣਾ। ਸਾਰੇ ਦੁਕਾਨਾਂ ਦੁਕਾਨਾਂ ਕੱਲ੍ਹ ਨੂੰ ਪੂਰੀਆਂ ਲੱਗ ਜਾਣਗੀਆਂ, ਹਾਲੇ ਤਾਂ ਲੱਗੀਆਂ ਨਹੀਂ ਸਮਾਰ ਕੇ, ਕੱਲ੍ਹ ਤੱਕ ਲੱਗ ਜਾਣਗੀਆਂ। ਆ ਉਧਰ ਮੇਲਾ ਹੈਗਾ, ਤੁਹਾਨੂੰ ਉਹ ਵੀ ਦਿਖਾ ਕੇ ਲਿਆਉਣੇ ਆ। ਉਹ ਉਧਰ ਹੈਗਾ ਟੱਪ ਜੀ ਆ। ਬਾਬੇ ਉਹ ਆ ਗਈਆਂ ਚੰਡੋਲਾਂ, ਪੂਰਾ ਫੁੱਲ ਮਾਹੌਲ ਪੇ ਵੀ ਆ। ਆਹ ਦੇ ਇੱਧਰ ਆਹ ਘੁੰਮਣ ਗਿਆ ਦੇ। ਆਹ ਦੇਖੋ ਚੰਡੋਲਾ। ਆਹ ਭੀੜ ਨਹੀਂ ਹੈਗੀ ਹਾਲੇ ਤਾਂ, ਡੇ 1 ਹੈਗਾ ਮੰਨ ਕੇ ਚੱਲੋ ਆਪਣਾ। ਹੌਲੀ ਹੌਲੀ ਭਖੂ ਕੰਮ ਇੱਥੇ, ਪੂਰਾ ਭਰ ਜੂਗਾ। ਵੱਧ ਗਿਆ ਬਾਬੇ ਪਹਿਲਾਂ ਨਾਲੋਂ ਨਾ। ਉਧਰ ਆ ਬਾਬੇ ਉਹ।
ਤੇ ਬਾਬੇ ਹੁਣ ਖਾਲੀ ਆ ਉਹਦੇ ਕਰਕੇ, ਪਹਿਲਾ ਦਿਨ ਅੱਜ, ਹੌਲੀ ਹੌਲੀ ਭਰ ਜੂਗਾ। ਦੇਖਿਓ ਹੁਣ ਕੱਲ੍ਹ ਨੂੰ ਇਹੀ ਦਿਖਾਵਾਂਗੇ ਤੁਹਾਨੂੰ ਕੱਲ੍ਹ ਨੂੰ ਵੀ ਕਿੰਨਾ ਫਰਕ ਪੈ ਜੂਗਾ। ਅੱਜ ਦੇਖ ਲਓ ਸਾਰਾ ਬਾਜ਼ਾਰ ਖਾਲੀ ਆ, ਕੋਈ ਦੁਕਾਨ ਨਹੀਂ ਹੈਗੀ। ਆਹ ਦੁਕਾਨਾਂ ਦੁਕੂਨਾਂ ਸਾਰੀਆਂ ਲੱਗ ਜਾਣਗੀਆਂ। ਇੱਧਰ ਵੀ ਆ ਸਾਰੇ ਤੰਬੂ ਤੁੰਬੂ ਵਿਹਲੇ ਹੀ ਨੇ ਹਲੇ, ਹੌਲੀ ਹੌਲੀ ਭਰ ਜਾਣਗੇ। ਠੀਕ ਆ ਬਾਬਿਓ, ਸੱਬਾ ਖੈਰ, ਕੱਲ੍ਹ ਨੂੰ ਮਿਲਦੇ ਆਂਗੇ। ਕੱਲ੍ਹ ਨੂੰ ਤੁਹਾਨੂੰ ਦਿਖਾਉਣੇ ਆਂਗੇ ਮਾਹੌਲ ਕੀ ਹੈਗਾ। ਗੁੱਡ ਨਾਈਟ, ਸੱਬਾ ਖੈਰ।
एक तो लाइक और शेयर ठोक दीजिए, महाकाल का दबा के लाइक और शेयर ठोक दीजिए, 5000 लौंडे दिख जाना चाहिए।